ਜਸਮਨ, ਇੱਧਰ ਕਿੱਥੇ ਚੱਲੇ ਹੋ ਅੱਜ?
ਅੜੀਸਰ ਸਾਹਿਬ।
ਕੌਣ ਕੌਣ ਆ ਨਾਲ?
ਪਾਪਾ, ਜਸਮਨ, ਮੰਮਾ, ਨਾਨੀ।
ਹਾਂ, ਅੱਛਾ, ਠੀਕ ਆ। ਕਿੱਦਾਂ ਫੇਰ?
ਠੀਕ ਆ।
ਬਣਾ ਹੀ ਲਿਆ ਪ੍ਰੋਗਰਾਮ ਅੱਜ ਫੇਰ, ਹੈਂ?
ਮਸਾਂ ਹੀ ਕਿਤੇ ਨਿਕਲ ਹੋਇਆ ਘਰੋਂ।
ਤੁਹਾਨੂੰ ਚੈਨ ਨਹੀਂ ਆਉਂਦਾ ਮਤਲਬ ਘਰੇ, ਹੈਨਾ?
ਮਸਾਂ ਹੀ ਕਿਤੇ ਨਿਕਲਣ ਹੋਇਆ।
ਮੈਨੂੰ ਵੀ ਪਰੇਸ਼ਾਨ ਕਰਦੇ ਤੁਸੀਂ।
ਪਰੇਸ਼ਾਨ ਕੀਤਾ?
ਬਿਜ਼ੀ ਬੰਦਾ ਮੈਂ ਯਾਰ। ਕਿਉਂ ਜਸਮਨ? ਜਸਮਨ, ਇੱਧਰ ਅੱਗੇ ਆਓ, ਇੱਥੇ ਆਓ।
ਇੱਥੇ?
ਹਾਂ, ਕਹਿ ਮੰਮਾ ਕੀ ਯਾਰ?
ਮੰਮਾ ਕੀ ਯਾਰ?
ਰੋਜ਼ ਰੋਜ਼ ਤੁਰ ਪੈਂਦੇ ਕਹਿ।
ਰੋਜ਼ ਰੋਜ਼ ਤੁਰ ਪੈਂਦੇ ਆ।
ਟਾਈਮ ਨਹੀਂ ਹੈਗਾ ਸਾਡੇ ਕੋਲ।
ਟਾਈਮ ਨਹੀਂ ਹੈਗਾ ਸਾਡੇ।
ਅਸੀਂ 100 ਵਲੌਗ ਵਲੂਗ ਪਾਉਣੇ ਹੁੰਦੇ ਆ।
ਸਾਡੇ 100 ਵਲੌਗ ਪਾਉਣੇ ਹੁੰਦੇ ਆ।
ਆਹੋ।
ਹਾਂ।
ਹਾਂ। ਜਸਮਨ, ਕਿੱਧਰ ਦੇਖਦੇ ਪਏ ਤੁਸੀਂ ਪੁੱਤ? ਤੁਸੀਂ ਵੀ।
ਹਾਏ ਮੰਮੀ, ਉਹ ਦੁੱਧ ਦਾ ਲੰਗਰ ਉੱਥੇ ਲਿਖਿਆ ਪਿਆ, ਦੁੱਧ ਦਾ ਲੰਗਰ।
ਉਹ ਨਹੀਂ ਹਾਲ manpreet ਤੇਰਾ, ਤੇਰਾ ਬਾਹਰ ਵੀ ਐ ਜੋ ਲੰਗਰ ਵੱਲ ਹੀ ਧਿਆਨ ਰਹਿੰਦਾ ਆ। ਕੀ ਚੱਲੇ ਤੁਸੀਂ, ਕਿਹੜੇ ਏਡੇ ਟੌਪ ਦੇ ਸ਼ਹਿਰ ਚੱਲੇ ਆ? ਤੈਨੂੰ ਪਿਲਾ ਦਿੰਦਾ ਇੱਥੇ ਦੁੱਧ, ਚੱਲ। ਹੈਂ? ਆ 10 ਦਾ ਗਲਾਸ ਆਉਂਦਾ ਵਧੀਆ। ਉਹ ਵੀ ਉਹ ਜਸਮਨ ਵੀ ਉਦਾਂ ਦਾ ਬਣਾਤਾ ਤੁਸੀਂ। ਲੰਗਰ ਵੱਲ ਦੇਖ ਕੇ ਤੇ ਤੁਹਾਡਾ ਨਾ ਹਾਂ, ਦੇਖ ਕੇ ਕਹਿੰਦੇ ਹੋਣੇ ਵੀ ਇਹ ਬੰਦੇ ਬੜੇ ਹਾਈ ਫਾਈ ਆ।
ਘਰ ਕਦੀ ਪੀਣਾ ਨਹੀਂ ਦੁੱਧ।
ਤੇ ਲੰਗਰ ਵੱਲ ਦੇਖ ਕੇ ਤੁਸੀਂ ਪਾਗਲ ਹੀ ਹੋ ਜਾਂਦੇ ਯਾਰ, ਬਹੁਤਾ ਹੀ ਬੁਰਾ ਹਾਲ ਆ ਤੁਹਾਡਾ ਯਾਰ।
ਨਹੀਂ, ਉਹ ਮੈਂ ਕਿਹਾ ਕਿ ਕਦੀ ਵੇਖਿਆ ਨਹੀਂ, ਆਹ ਕਿਹੜਾ ਨਹੀਂ, ਆਹ ਕਿਹੜਾ?
ਕੀ ਨਹੀਂ ਵੇਖਿਆ? ਲੰਗਰ ਨਹੀਂ ਵੇਖਿਆ? ਅਨੰਦਪੁਰ ਸਾਹਿਬ ਤੇ ਤੁਸੀਂ ਲੰਗਰ ਨਹੀਂ ਛੱਡਿਆ ਕੋਈ, ਹੈਂ? ਅਜੇ ਤੁਸੀਂ ਲੰਗਰ ਨਹੀਂ ਵੇਖਿਆ ਕਦੀ।
ਹਾਂਜੀ।
ਜਸਮਨ, ਕਿਹੜਾ ਸ਼ਹਿਰ ਆ ਗਿਆ?
ਮੈਨੂੰ ਕੀ ਪਤਾ?
ਮੈਨੂੰ ਕੀ ਪਤਾ?
ਤੇ ਕਿਹਨੂੰ ਪਤਾ? ਕਿਹਨੂੰ ਪਤਾ ਹੈ?
ਜਸਮਨ, ਤੈਨੂੰ ਇਹਨਾਂ ਰਾਹਾਂ ਤੇ ਤੂੰ ਰਿਹਾ ਤੇ ਤੈਨੂੰ ਪਤਾ ਨਹੀਂ, ਹੈਂ?
किसको पता है?
इसको पता, इसको, ये कौन है?
ਇਹ ਕੌਣ ਆ? ਮੈਂ ਭਈਆ ਰੱਖਿਆ ਆ? ਪਾਪਾ, इसको ਪਤਾ ਆ।
ये कौन है?
ये पापा है।
ਹਾਂ।
ਡਰਾਈਵਰ ਪਾਪਾ।
ਮਾਈ ਛਿੱਤਰ ਲਾ ਲੈਣਾ, ਤੇਰੀ ਮਾਂ ਸਿਖਾਉਂਦੀ ਤੈਨੂੰ ਸਾਰਾ ਕੁਝ। ਡਰਾਈਵਰ ਪਾਪਾ। ਚੱਲ ਗੱਡੀ ਚਲਾ, ਚੱਲ ਤੇਰੀ ਮਾਂ ਚਲਾਊਗੀ, ਮੈਂ ਪਿੱਛੇ ਬਹਿਣ ਲੱਗਾ।
ਪਹਿਲਾਂ ਜਸਮਨ ਨੇ ਗਾਣਾ ਗਾਣਾ ਅੰਮ੍ਰਿਤ ਨੂੰ।
ਚਲੋ ਸੁਣਾ ਦਿਓ ਗਾਣਾ ਫੇਰ।
ਤੁਸੀਂ ਕੀ ਕਰਦੇ ਜੇ?
ਹਾਏ।
ਮੈਂ ਤੈਨੂੰ ਯਾਦ ਕਰਨ ਡਿਆ।
ਹਾਏ।
ਕੀ ਕਰਦੇ ਜੇ?
ਪਾਪਾ ਦੱਸੋ ਕੀ ਕਰਦੇ?
ਤੁਸੀਂ ਕੀ ਕਰਦੇ ਜੇ?
ਮੈਂ ਤੇਰੀ ਮੰਮੀ ਕੋਲ ਬੇਇੱਜ਼ਤੀ ਕਰਾਉਣ ਡਿਆ।
ਨਹੀਂ, ਤੈਨੂੰ ਯਾਦ ਕਰਨ ਡਿਆ।
ਤੈਨੂੰ ਯਾਦ ਕਰਨ ਡਿਆ।
ਤੇਰੀ ਮੁੱਠੀ ਚ ਨਾ ਚਣਾ, ਤੇਰੀ ਮੁੱਠੀ ਚ ਨਾ ਚਣਾ।
ਕੀ ਕਹਿੰਦਾ?
ਇਹ ਮੈਂ ਪਹਿਲਾਂ ਹੀ ਮਰਨ ਤੇ।
ਹਾਏ, ਵਾਰੇ ਕੀ ਕਹਿੰਦਾ?
ਕੀ ਕਰਦੇ ਜੇ?
ਤੈਨੂੰ ਯਾਦ ਕਰਨ ਡਿਆ। ਮੇਰੀ ਗੱਲ ਸੁਣ, ਜਲੰਧਰ ਆਉਣ ਲੱਗੇ ਆ, ਜੇ ਕੁਛ ਲੈਣਾ ਆ ਤੇ ਦੱਸ ਦੇ। ਤੁਸੀਂ ਤੇ ਕੁਛ ਸ਼ਾਪਿੰਗ ਕਰਾ ਕੇ ਨਹੀਂ ਦੇਣੀ ਤੇ ਮੁੜ ਕੇ ਮੇਰੇ ਤੋਂ ਬਾਰ-ਬਾਰ ਨਹੀਂ ਆਇਆ ਜਾਂਦਾ, ਤੈਨੂੰ ਮੈਂ ਦੱਸ ਦੇਣਾ manpreet.
ਹਾਏ, ਮੈਂ ਮਰ ਜਾਂ, ਅੱਜ ਕਿੱਥੋਂ ਦਿਨ ਚੜ੍ਹਿਆ?
ਕਿਉਂ, ਅੱਗੇ ਤੇ ਤੈਨੂੰ ਕਿਤੇ ਲੈ ਕੇ ਨਹੀਂ ਦਿੱਤਾ ਕੁਛ।
ਲੱਗਦਾ ਅੱਜ ਪਰਮਿਸ਼ਨ ਲੈ ਕੇ ਆਇਆ ਮੰਮੀ ਆਪਣੀ ਤੋਂ।
ਆਹੋ, ਅੱਗੇ ਤੇ ਮੈਂ ਆਪਣੀ ਮੰਮੀ ਕੋਲ ਪਰਮਿਸ਼ਨ ਲੈ ਕੇ ਦਿੰਨਾ ਤੈਨੂੰ ਚੀਜ਼ਾਂ। ਬੜੀ ਐਕਟਰ ਨਹੀਂ ਨਾ ਬਣਿਆ ਕਰ।
ਜਸਮਨ।
ਆਪ ਤੂੰ ਲੱਖ ਰੁਪਇਆ ਤਨਖਾਹ ਲੈਣੀ ਆ, ਕਦੀ ਸ਼ਾਪਿੰਗ ਕਰਾਈ ਕਦੀ ਦਿਲ ਖੁੱਲੇ ਨਾਲ?
ਜਸਮਨ।
ਹੈਂ?
ਪਾਪਾ, ਕੀ ਬਾਤ ਹੈ ਤੇ ਕਰੋ।
ਜੱਟ ਨੂੰ ਭਾਵੇਂ ਥੋੜੇ ਆਉਣ, ਪਰ ਮੈਂ ਕਹਿ ਤੇ ਦੇਣਾ ਨਾ ਚਲੋ।
पापा, क्या बात है?
ਇਹ ਕੀ ਬਾਤ ਹੈ?
ਉੱਪਰੋਂ ਆ ਵੀ ਤੇਰਾ ਮੇਮਣਾ ਉਦਾਂ ਦਾ ਹੋ ਗਿਆ, ਇਹ ਕਦੇ ਪਾਪਾ ਦਾ ਨਾਂ ਲੈਂਦਾ।
क्या बात है?
ਆ ਮੇਰੇ ਤੇ ਨਹੀਂ ਹੈਗਾ, ਤੁਹਾਡੇ ਤੇ ਹੀ ਹੈ।
ਤੇਰੇ ਤੇ ਹੀ ਆ, ਤੇਰਾ ਮੰਮਾ ਮੰਮਾ ਮੰਮਾ।
ਇੰਨਾ ਦਿਮਾਗ ਚਾਟੂ ਹੈ।
ਰਾਤੀ ਮੈਂ ਕਿਹਾ ਪੁੱਤ 2 ਮਿੰਟ ਆ ਜਾ ਮੇਰੇ ਕੋ। ਉਹ ਨਹੀਂ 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 ਪਾਪਾ, ਤੁਸੀਂ ਪਰੇ ਹੋ ਜਾਓ। ਇਹ ਤੂੰ ਸਿਖਾਇਆ ਸਾਰਾ ਕੁਝ।
ਲਾ ਲਾਂਗੇ ਚਾਰਜ।
ਆਹੋ, ਲੱਗ ਜਾਂਦਾ ਤਾਂ ਚਾਰਜ ਲੱਗ ਜਾਂਦਾ ਆ। ਘੜੀ ਦਾ ਵੇਖ, ਮੇਰੀ ਘਰ ਵਾਲੀ ਨੇ ਘੜੀ ਲੈ ਕੇ ਦਿੱਤੀ ਮੈਨੂੰ ਹੈ, ਤੇ ਚਲੋ ਲੈ ਕੇ ਦਿੱਤੀ, ਪਰ ਖੇਰੂ ਖੇਰੂ ਹੋ ਗਈ ਏ। ਮੈਨੂੰ ਲੱਗਦਾ ਪਿਆਰ ਵੀ ਘਟ ਗਿਆ ਸਾਡਾ, ਤਾਂ ਹੀ ਇਹ ਘੜੀ ਵੀ ਟੁੱਟ ਗਈ ਆ।
ਮਾਂ,
ਘਰ ਵਾਲੀ ਵੀ ਖੇਰੂ ਖੇਰੂ ਹੋਣ ਨੂੰ ਫਿਰਨ ਡਈ ਤੇ ਘੜੀ ਹੈ ਕੱਢਣੀ।
ਗਾਲ ਹੀ ਕੱਢ ਰਹੀ, ਤੇਰੇ ਛਿੱਤਰ ਪੈਣੇ ਮੰਮੀ ਪਾਪਾ ਦੇ।
ਕੱਢ।
ਹਾਂ।
ਦੇਖਿਆ, ਜੋ ਤੂੰ ਕਹਿੰਦੀ ਉਹੀ ਬੋਲਦਾ ਕਿਹਾ ਹੈ, ਉਦਾਂ ਹੀ ਕਿਹਾ ਉਹਨੇ।
ਮੈਂ ਛਿੱਤਰ ਗਿਆ। ਮੈਂ ਛਿੱਤਰ ਤੇ ਗਿਆ ਹੀ ਨਹੀਂ।
ਤੇਰੇ ਛਿੱਤਰ ਪੈਣੇ ਆ। ਉਹ ਪਾਪਾ ਦੇ ਛਿੱਤਰ ਫੇਰੀਦੇ ਆ। ਇੰਨਾ ਸਿਆਣਾ ਬੇਟਾ ਤੂੰ ਮੇਰਾ ਹੈ।
ਮਤਲਬ ਆ ਨਹੀਂ ਹੈ।
ਕਿ ਚੱਲੋ। ਕਿੱਦਾਂ?
ਬਾਬੇ ਦਾ ਢਾਬਾ, ਚਾਹ ਪੀ ਕੇ ਚੱਲਦੇ ਆ।
10:30।
ਬਸ ਇੱਕ ਕੱਪ ਚਾਹ ਪੀਣੀ ਤੁਸੀਂ?
ਅੰਮ੍ਰਿਤ, 10:30 ਵਜੇ ਹਜੇ ਸਵੇਰ ਦੇ।
ਹਾਂ।
ਤੇ ਚਾਰ ਵਾਰੀ ਚਾਹ ਪੀ ਲਈ ਤੇ ਆ ਪੰਜਵੀਂ ਵਾਰ ਹੈ।
ਉਹ ਯਾਰ, ਦੋ ਵਾਰੀ ਪੀਤੀ ਆ, ਉਹ ਤੇਰੀ ਤਾਂ ਚਾਹ ਸਵਾਦ ਹੀ ਨਹੀਂ ਸੀਗੀ। ਬਕ ਬਕੀ ਚਾਹ ਬਣਾਉਣੀ ਤੂੰ ਜਲੇ ਬਣਾਉਣੀ ਸਵੇਰੇ।
ਕਿਹਦੀ ਸਵਾਦ ਹੁੰਦੀ ਹੈ?
ਮੇਰੀ ਮੇਰੀ ਮੰਮੀ ਦੀ।
ਜਸਮਨ ਦਾਦੀ ਦੀ? ਨਮਸਤੇ ਜੀ।
ਬਸ ਸੂਟਾਂ ਦਾ ਤੇ ਸਾਲਾ ਸਿਆਪਾ ਸਾਰਾ।
ਕੌਣ ਪਰੀਆਂ ਵਾਲੀ? ਕੌਣ ਪਰੀਆਂ ਵਾਲੀ?
ਹਾਂਜੀ ਹਾਂਜੀ ਹਾਂਜੀ। ਅੱਛਾ, ਕੋਈ ਗੱਲ ਨੀ, ਲਾ ਦੋ ਫਿਰ। ਕਿਹੜੀ ਲਾਓਗੇ?
ਸੂਟ ਸੂਟ ਸੂਟ, ਸੂਟਾਂ ਦੀਆਂ ਗੱਲਾਂ ਜਨਾਨੀਆਂ ਕੋਲ।
ਅੱਜ ਮੈਂ ਕਿਹੜਾ ਕਲਰ ਆ?
ਬਲੈਕ। ਨਹੀਂ, ਤੁਹਾਨੂੰ ਹਰ ਵੇਲੇ ਸੂਟ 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 ਹੀ ਹੁੰਦੇ ਆ, ਹੋਰ ਕੁਛ ਨਹੀਂ, ਕੋਈ ਗੱਲ ਨਹੀਂ ਹੁੰਦੀ ਆ। ਗੱਡੀ 'ਚ ਵੀ ਸੂਟ ਹੈਂ। ਭੈਣ ਜਾ ਮਹੀਨਾ ਹੋ ਗਿਆ, ਇੱਕ ਪੈਂਟ ਲੈ ਕੇ ਦਿੱਤੀ ਆ, ਆ ਘਸਾ ਛੱਡੀ, ਜਾਨ ਕੱਢਤੀ, ਦੂਜਾ ਰੰਗ ਨਿਕਲ ਆਇਆ ਇਹ ਤੋਂ ਹੈਂ। ਆ ਕਮੀਜ਼ ਮੈਂ 50 ਵਾਰੀ ਪਾ ਲਈ ਆ, ਵੀਡੀਓ 'ਚ 50 ਵਾਰੀ ਚਿੱਟੀ ਕਮੀਜ਼ ਆਈ ਆ।
ਓਹੋ।
ਹੈਂ, ਤਾਂ ਪੱਗ ਵੀ ਮਿੱਤਰਾਂ ਦੀ ਸੁੱਖ ਨਾਲ ਲਾ ਲਈ ਆ।
ਮੇਰਾ ਸੂਟ 1000 ਤੱਕ ਮਸਾਂ ਹੀ ਆਂਦਾ, ਮਸਾਂ ਹੀ।
ਤੇ ਆਉਂਦੇ ਕਿੰਨੇ ਆ?
ਤੇ ਆ
ਆਉਂਦਾ ਤੇ 1000 ਦਾ ਹੀ ਹੋਏ ਭਾਵਾਂ, ਤੇ ਆਉਂਦੇ ਕਿੰਨੇ ਆ?
1000 ਤੋਂ ਵੀ ਘੱਟ ਹੀ ਹੁੰਦਾ ਹੈ। ਤੇ ਆਹ ਕਮੀਜ਼ ਕਿੰਨੇ ਦੀ ਹੈ? ਮਤਲਬ 5500 ਦੀ ਕਮੀਜ਼ ਹੀ ਹੈ।
ਤੇ ਆਉਂਦੇ ਕਿੰਨੇ ਤੇਰੇ ਸੂਟ? ਮੈਂ ਤਾਂ ਕਿਤੇ ਸਾਲ 'ਚ ਜੇ ਕਿ ਇੱਕ ਲੱਲਾਂ ਤੇ ਉਹੀ ਹੈ ਨਾ।
ਤੇ ਆਹ ਪੈਂਟ ਤੇ ਪੈਂਟ ਹੈਗੀ ਹੈ 3500 ਦੀ, ਮੈਨੂੰ ਹਜੇ ਵੀ ਯਾਦ ਹੈ।
ਅਜੇ ਵੀ ਯਾਦ ਆ।
ਤੇ ਮੇਰਾ ਸੂਟ,
ਆਹੋ, ਤੁਸੀਂ ਜਿੱਤਣਾ ਥੋੜੀ ਆ, ਤੁਸੀਂ ਸੂਟਾਂ ਨੂੰ ਥੋੜੀ ਮਾੜਾ ਕਹਿ ਸਕਦੇ ਆ। ਆਪਣੇ ਘਰ ਵਾਲੇ ਨੂੰ ਮਾੜਾ ਕਹਿ ਸਕਦੀ ਤੂੰ, ਸੂਟ ਨੂੰ ਨਹੀਂ ਕਦੀ ਮਾੜਾ ਕਹਿ ਸਕਦੀ।
ਮੇਰਾ ਦਿਲ ਕਰਦਾ ਮੈਂ ਨਾ ਸੂਟ ਪਾਵਾਂ ਤੇ ਅਗਲੇ ਦਿਨ ਰਿਪੀਟ ਨਾ ਕਰਾਂ।
ਓਏ ਹੋਏ, ਬੱਲੇ ਤੇਰੇ ਈਸ਼ਾ ਅੰਬਾਨੀ ਦੇ।
ਲਓ ਜੀ, ਜਲੰਧਰ ਪਹੁੰਚ ਗਏ ਆ ਤੇ ਜਲੰਧਰ ਦੀਆਂ ਸੈਰਾਂ ਕਰ ਰਹੇ ਹਾਂ। ਜਲੰਧਰ ਤੋਂ ਲੋਕੇਸ਼ਨ ਲਾ ਕੇ ਦੇਖਦੇ ਆ ਕਿਹੜੇ ਰੋਡ ਤੇ ਪੈਣਾ ਆ।
ਯਮੀ ਯਮੀ ਚੀਜ਼ੀਆਂ।
ਕਿੱਦਾਂ ਗਿੱਝਿਆ ਖਾਣ ਨੂੰ ਆ, ਕਦੀ ਕੁਛ, ਕਦੀ ਕੋਕ, ਕਦੀ ਲੇਜ਼। ਮਨ ਤੇ ਲੇਜ਼ ਲੂਜ਼ ਨਾ ਦਿਆ ਕਰ, ਤਾਂ ਹੀ ਤਾਂ ਉੱਥੋਂ ਆਉਂਦਾ ਨਹੀਂ ਹੈਗਾ। ਉਹ ਪਿੰਡ ਜਾਣਾ ਕਿ ਮਾਮਿਆਂ ਦੇ ਓਏ?
ਜਸਮਨ, ਮਾਮੇ ਵਧੀਆ ਕਿ ਦਾਦਕੇ?
ਮਾਮਿਆਂ ਦੇ ਚੀਚੀ ਸਵਾਦ।
ਜੁੱਤੀ ਲਾ ਲਾ, ਜੁੱਤੀ, ਜੁੱਤੀ। ਜੁੱਤੀ ਲਾ ਲਾ।
ਮਾਮੇ ਚੀਜ਼ੀਆਂ ਸਵਾਦ ਮਿਲਦੀਆਂ ਨੇ ਨਾ,
ਹੁਣ ਜਾਈ ਪਿੰਡ ਨੂੰ, ਹੁਣ ਮੈਂ ਤੈਨੂੰ ਦੱਸਾਂਗਾ। ਕਿਤੇ ਨੀ ਤੈਨੂੰ ਪਿੰਡ ਪੁੰਡ ਖਾਣਾ ਕਰਨਾ ਅੱਜ ਤੋਂ ਬਾਅਦ।
ਹਨਾ? ਪਿੰਡ ਪਿੰਡ ਕਰ।
ਇਹ ਸਿਖਾਇਆ ਬੋਲਦਾ ਸਾਰਾ ਕੁਝ।
ਮਾਮਿਆਂ ਦੇ ਮਜ਼ੇ, ਹਨਾ? ਮਾਮਿਆਂ ਤੇ ਕੀ ਹੈ? ਬੋਲ, ਦੱਸੋ, ਮਾਮਿਆਂ ਤੇ ਕੀ ਹੈ?
ਨਹੀਂ, ਮੈਂ ਦਾਦਾ ਹੀ ਕਹਿਣਾ।
ਹਾਲੇ ਉਹ ਖਰਾਬ ਕਰਦੀ ਵੀਡੀਓ।
ਆ ਐ ਵੀਡੀਓ ਕਿਉਂ ਖਰਾਬ ਕਰਤੀ ਹੁਣ?
ਜਸਮਨ,
ਹਾਂਜੀ ਮੰਮਾ।
ਨਾਨੀ ਹਾਊਸ ਤੇ ਦਾਦੀ ਹਾਊਸ।
ਮੈਂ ਕਿਹਾ ਤੇਰੇ ਹੀ ਆ ਸਾਰੇ ਪੰਗੇ, ਜਿਹੜਾ ਤੂੰ ਹੀ ਸਿਖਾਉਣੀ, ਤਾਂ ਹੀ ਉਹ ਮੈਨੂੰ ਘਰ ਦੇ ਕਹਿੰਦੇ ਆ ਕਿ ਹੈਂ ਗੱਲਾਂ ਮਾਰਦੀ, ਉਹਨੂੰ ਸਿਖਾਉਂਦੀ ਹੁੰਦੀ ਪੁੱਠੀਆਂ ਸਿੱਧੀਆਂ ਗੱਲਾਂ, ਤਾਂ ਹੀ ਜਾ ਕੇ ਮੁੜ ਕੇ ਕਹਿੰਦਾ ਹੁਣ ਦਾਦੇ ਕੋਲ ਨਹੀਂ ਜਾਣਾ। ਪਹਿਲਾਂ ਪਿੰਡ ਪਿੰਡ ਕਰਦਾ ਹੁੰਦਾ ਸੀ।
ਮੈਂ
ਟਕਲਾ ਟਕਲਾ ਕਿਉਂ ਬੋਲਦੀ ਹੈ?
ਹਾਂ।
ਅੰਮਾ, ਜਦੋਂ ਉਦਣ ਜਸਮਨ ਤੇ ਅੰਮ੍ਰਿਤ ਉੱਥੇ ਗਏ ਸੀ ਨਾ ਪਾਰਕ 'ਚ, ਤੇ ਜਸਮਨ ਮੈਨੂੰ ਆਣ ਕੇ ਕਹਿੰਦਾ, ਮੰਮਾ, ਉੱਥੇ ਕਮਲਾ ਵੀ ਸੀਗੀ।
ਹਾਂ। ਹੈਂ। ਹੈਂ।
ਹਾਏ, ਮੈਨੂੰ ਟੈਨਸ਼ਨ ਪੈ ਗਈ। ਹਾਏ, ਮੈਂ ਕਿਹਾ ਕੋਈ ਹੋਏ ਉੱਥੇ ਨਵੀਂ ਲੱਭ ਲਈ, ਮੈਂ ਕਿਹਾ ਇਹਨੇ ਕੋਈ ਹੋਰ ਕਮਲਾ ਵੀ ਸੀਗੀ।
ਕਿਉਂ ਕਿਉਂ ਬੋਲੀ ਕਮਲਾ?
ਆਹੋ, ਮੇਰੇ ਤੇ ਤੈਨੂੰ ਬੜਾ ਸ਼ੱਕ ਰਹਿੰਦਾ ਆ।
ਤੇ ਨਾ ਫਿਰ ਬਾਅਦ ਚ ਉਹਨੇ ਕਿਹਾ ਕਿ ਜਸਮਨ ਨੇ ਕਿਹਾ, ਕਹਿੰਦਾ ਕਿ ਮੈਨੂੰ ਨਾ ਉਹਨੇ ਨਾ ਜੀਪ ਤੇ ਝੂਟਾ ਦਵਾਇਆ। ਫੇਰ ਮੈਂ ਸਮਝ ਗਈ, ਮੈਂ ਕਿਹਾ ਹਾਏ ਹਾਏ ਕਮਲ ਜੀਪ।
ਤੂੰ ਕੀ ਸਮਝਿਆ ਕਮਲਾ ਨਾਲ ਸੈਟਿੰਗ ਹੋ ਗਈ ਅੰਮ੍ਰਿਤ ਦੀ?
ਉਹ ਕਹਿੰਦਾ ਉੱਥੇ ਕਮਲਾ ਵੀ ਸੀਗੀ। ਮੈਂ ਕਿਹਾ ਐਡੇ ਪੁਰਾਣੇ ਜ਼ਮਾਨੇ ਦਾ ਨਾਮ ਤੇ ਇਹ ਬੁੱਢੀਆਂ ਨਾਲ ਸੈਟਿੰਗ ਕਰਨ ਲੱਗ ਪਿਆ ਹੁਣ ਅੰਮ੍ਰਿਤ।
ਕਮਲਾ। ਅੜੇ ਉਹ ਤੇਰੇ, ਤੂੰ ਐਡਾ ਮੈਨੂੰ ਮਾੜਾ ਗਿਰਿਆ ਹੋਇਆ ਸਮਝ ਲਿਆ ਹੈਂ?
ਹੈਂ? ਸਵੇਰੇ ਮੈਨੂੰ ਕਹਿੰਦਾ, ਮੰਮਾ, ਪਾਪਾ ਨੇ ਲਕਸ਼ਮੀ ਨੂੰ ਸਤਿ ਸ੍ਰੀ ਅਕਾਲ ਬੁਲਾਤੀ ਹੈ।
ਆਹੋ,
ਮੈਂ ਮਾਰੂੰਗਾ ਚੁੱਪ।
ਇਹ ਮੇਰਾ CID ਹੈ।
ਇਹ ਤੇ ਮੇਰੇ ਸਾਹਮਣੇ ਗਿਆ, ਇਹਨੂੰ ਤੇ
ਚੁੱਪ, ਮੈਂ ਮਾਰੂੰਗਾ ਚੁੱਪ।
ਗਰਾਊਂਡ 'ਚ ਨਹੀਂ ਖੜਨ ਦਾ ਫਾਇਦਾ ਹੈ। ਜਿਹੜੇ ਪਾਪਾ ਪਾਪਾ ਕਹਿੰਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਪੁੱਤ ਕਿਹਾ ਕਰ ਬ੍ਰਦਰ,
ਓਏ, ਕਿਹੜਾ ਨਿੱਕਾ ਬ੍ਰਦਰ?
ਨਿੱਕਾ ਬ੍ਰਦਰ ਕਿਹਾ ਕਰ। ਕਹਿਣਾ ਮੈਂ ਨਾ ਮੇਰਾ ਨਿੱਕਾ ਬ੍ਰਦਰ ਆ। ਤੂੰ ਉਹਨੂੰ ਪਾਪਾ ਨਹੀਂ ਕਹਿਣਾ ਜਸਮਨ ਗਰਾਊਂਡ 'ਚ, ਠੀਕ ਆ? ਜਸਨ ਜਿਹੜੇ ਗਰਾਊਂਡ 'ਚ ਜਾਂਦੇ ਤੁਸੀਂ ਉਹਨੂੰ ਪਾਪਾ ਨਹੀਂ ਕਹਿਣਾ, ਮੈਨੂੰ ਫਰੈਂਡ ਕਹਿਣਾ। ਹੇ ਫਰੈਂਡ, ਇਧਰ ਆਓ, ਠੀਕ ਆ? ਕੀ ਕਹਿਣਾ?
ਇਹ ਫਰੈਂਡ ਇੰਦਰ ਆਓ।
ਇਧਰ ਆਓ, ਪਾਪਾ ਨਹੀਂ ਕਹਿਣਾ, ਠੀਕ ਆ?
ਨਹੀਂ, ਉੱਚੀ ਕਹਿਣਾ ਕਿ ਪਾਪਾ ਜੀ।
ਪਾਪਾ ਨਹੀਂ ਕਹਿਣਾ, ਪਾਪਾ ਨਹੀਂ।
ਪਾਪਾ ਜੀ।
ਦੇਖਿਆ ਮੌਸਮ ਦੇਖੋ ਤੇ ਇਸ਼ਕ ਹੋ ਗਿਆ ਮੌਸਮ, ਇਸ਼ਕ।
ਵਾਓ,
ਵਾਹ ਭਾਈ, ਪਰ ਵਾਹ ਜਸਮਨ, ਵਾਹ, ਵੈਰੀ ਗੁੱਡ, ਬਿਊਟੀਫੁਲ ਫੀਲਿੰਗ।
ਵਾਓ।
ਆ ਗਏ ਆ ਆਪਣੇ ਕੀ ਕਹਿੰਦੇ ਹੁੰਦੇ ਆ ਗੁਰਦੁਆਰਾ ਅੜੀਸਰ ਸਾਹਿਬ। ਸੋ ਲੰਘ ਗਏ ਆ ਬੋਰਡ ਤੇ ਬੜਾ ਹੀ ਸਕੂਨ ਮਿਲਿਆ ਪਹੁੰਚ ਕੇ ਲਾਗੇ। ਤੇ ਹੁਣ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਅੜੀਸਰ ਸਾਹਿਬ। ਕਿੰਨਾ ਸੋਹਣਾ ਆਲੇ ਦੁਆਲੇ ਦਰਖਤ ਆ ਤੇ ਗੁਰਦੁਆਰਾ ਸਾਹਿਬ ਨੂੰ ਰੋਡ ਕਿੰਨਾ ਸੋਹਣਾ ਜਾਣ ਦਿਆ।
ਲੱਭਣਾ ਹੀ ਨਹੀਂ ਮੈਂ ਕਿਤੇ।
ਆ ਜਾਂਦਾ ਅੱਗੇ ਹੀ ਆ, ਅੱਗੇ ਲਾਇਆ ਸੀ ਉਹਨਾਂ ਨੇ, ਐਰੋ ਦਿੱਤਾ ਸੀਗਾ। ਆਹ ਤੇ ਗੱਡੀਆਂ ਲੱਗੀਆਂ ਕਿੰਨੀਆਂ। ਕਿੱਥੇ ਆਏ ਅੱਜ ਤੁਸੀਂ?
ਅੜੀਸਰ ਸਾਹਿਬ।
ਚਲ ਆ ਜਾਓ, ਮੱਥਾ ਟੇਕੀਏ ਫਿਰ। ਲਓ ਜੀ, ਪਹੁੰਚ ਚੁੱਕੇ ਆ ਗੁਰਦੁਆਰਾ ਅੜੀਸਰ ਸਾਹਿਬ ਤੇ ਮੱਥਾ ਟੇਕਦੇ ਆ ਜਾ ਕੇ। ਚਲੋ ਆ ਜਾਓ। ਗੁਰਦੁਆਰਾ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ ਤਰ੍ਹਾਂ। ਆ ਜਾਓ। ਦਰਸ਼ਨ ਮੇਲੇ ਕਰਕੇ ਗੱਡੀ 'ਚ ਆ ਚੁੱਕੇ ਆ ਮੈਂ ਤੇ ਜਸਮਨ, ਤੇ ਉਹ ਕੁਝ manpreet ਤੇ manpreet ਦੀ ਮੰਮੀ ਖਰੀਦੋ ਫਰੋਖਤ ਕਰਦੇ ਪਏ ਆ। ਸੋ ਬਹੁਤ ਵਧੀਆ ਦਰਸ਼ਨ ਮੇਲੇ ਹੋਏ। ਰੋਡ ਬਹੁਤ ਸੋਹਣਾ, ਜਲੰਧਰ ਵੱਲ ਦੀ ਆਏ ਆ ਆਪਾਂ, ਬਹੁਤ ਸੋਹਣਾ ਰੋਡ ਆ। ਤੇ ਬਾਕੀ ਕਰਦੇ ਹੁਣ ਵਾਪਸੀਆਂ ਤੇ ਅਗਲੀ ਗੱਲਬਾਤ ਕਰਾਂਗੇ। ਮਿਲਦੇ ਨਵੇਂ ਵਲੌਗ। ਤੇ ਚਾਹ ਪੀਣ ਨੂੰ ਰੁਕੇ ਆ ਤੇ ਉਧਰ ਮੋਟਰ ਚੱਲਣ ਦੀ ਤੇ ਜਸਮਨ ਕਹਿੰਦਾ ਮੈਂ ਨਹਾਉਣਾ ਆ। ਜਸਮਨ ਨਹਾਉਣਾ ਆ? ਉਹ ਨਹਾਉਣਾ ਭਲਾ ਮੂੰਹ।
ਠੰਡਾ ਪਾਣੀ ਪੈਰ ਧੋ
ਚੱਲ ਆ ਜਾਓ।
ਮੈਂ ਬੂਬੂ ਧੋਵਾਂ, ਪੈਰ ਧੋ ਇਹਦਾ, ਪੈਰ ਧੋ।
ਚੱਲ ਬਣਾਤੀ ਚਾਹ ਉਹਨਾਂ ਨੇ। ਇਹ ਆ ਤੇ
ਦੁਬਾਰਾ ਦੱਸ ਦੇ। ਮੈਂ ਦੋ ਹੁਣੇ ਨਾ ਮੈਨੂੰ ਫੋਨ ਆਇਆ ਅਮਰਤ ਨੂੰ, ਅਮਰਤ ਦੇ ਫੋਨ ਤੇ। ਮੈਂ ਕਿਹਾ ਪਤਾ ਨੀ ਕਿਹਦਾ ਫੋਨ ਆਈ ਜਾਂਦਾ ਵਾਰ-ਵਾਰ। ਤੇ ਨਾ ਮੰਮੀ ਫੋਨ ਕਰਨ ਦੀ ਨੂੰ ਅੰਦਰ ਤੇ ਕਦੋਂ ਆਉਣਾ ਤੇ ਤੁਸੀਂ ਆਏ ਨੀ।
ਤੇ ਲੈ ਉਦਾਂ ਹੀ ਪੁੱਛਿਆ, ਇਹ ਚ ਕਿਹੜੀ ਗੱਲ ਆ?
ਹਾਂ, ਤੇ ਮੈਂ 6 ਮਹੀਨੇ ਬਾਅਦ ਕਿਤੇ ਆਈ ਆ ਅੱਜ ਘੁੰਮਣ।
ਹਾਂ ਤੇ ਫੇਰ ਕੀ ਕਿਹਾ ਉਹਨਾਂ ਨੇ? ਇਹ ਪੁੱਛਿਆ ਵੀ ਆਉਣਾ ਕਿ ਨਹੀਂ, ਰੋਟੀਆਂ ਪਕਾ ਛੱਡੀਏ ਫੇਰ। ਮੈਂ ਕਿਹਾ ਨਹੀਂ, ਮੈਂ ਅੱਜ ਰਹਿ ਲੈਣਾ ਆਪਣੇ ਸਹੁਰਿਆਂ ਦੇ।
ਉਹ 5 ਵੀ ਨਹੀਂ ਵਜੇ ਮੰਮੀ, ਸੂਰਜ ਸਿਰ ਤੇ ਪਿਆ ਰੋਟੀਆਂ।
ਇਹਨੂੰ ਵੇਖ ਕਿੱਦਾਂ, ਇਹਨੂੰ ਨਾ ਮੇਰੀ ਮੰਮੀ ਦਾ ਹੀ ਰਹਿੰਦਾ ਆ।
ਇਹਨੇ ਨਾ ਉਹਨੂੰ ਹੁੰਦਾ ਕਿ ਸਾਹਮਣੇ ਮੇਰਾ ਪੁੱਤ ਤੇ ਮੇਰਾ ਹੀ ਰਵੇ ਬਸ, ਆਈ ਕਿਤੇ ਉੱਥੇ ਜਾ ਕੇ ਉਹਨਾਂ ਦਾ ਨਾ ਕਿਤੇ ਹੋ ਜੇ।
ਉਹ ਉਹਨਾਂ ਦਾ ਨਾ ਹੋ ਜੇ ਬਹੁਤ ਕਿਤੇ ਮੈਂ ਕਹਿੰਦਾ।
ਹਾਂ, ਤੇ ਨਾ ਉਹ ਇਹਨੇ ਨਾਮ ਭਰਿਆ ਪਤਾ ਕੀ ਫੋਨ 'ਚ? ਮਾਂ ਮੇਰੇ ਜਿਗਰ ਦਾ ਟੋਟਾ।
ਹਾਂ, ਉਹ ਲੈ, ਝੂਠੀ ਕੇ ਥਾਂ ਦੀ। ਹਾਂ, ਮੇਰੇ ਮਾਂ ਮਾਂ ਭਰਿਆ ਮੰਮੀ।
ਹਾਏ, ਮੈਂ ਕਿਹਾ ਜਿਗਰ ਦਾ ਟੋਟਾ ਤੇ ਮੈਂ ਕਿਹਾ ਨਾਲ ਬੈਠਾ ਵਿਚਾਰਾ।
ਤੇ ਤੂੰ ਨਹੀਂ ਭਰਿਆ ਆਪਣੀ ਮੰਮੀ ਦੇ ਨਾਂ ਤੇ?
ਮੈਂ ਤੇਰੇ ਮੋਮ
ਮਾਂ ਪਿੱਛੇ ਦਿਲ ਪਾਇਆ ਆ। ਗੱਲਾਂ ਕਹਿਣਾ ਹਾਂ।
ਚੱਲ ਦਿਲ ਤੇ ਚਲੋ ਨਕਲੀ ਜਿਹਾ ਹੀ ਹੁੰਦਾ।
ਕਿਆ ਦਿਲ ਲੈ ਨਕਲੀ, ਮੈਂ ਇਹ ਤੂੰ ਨਕਲੀ ਨਕਲੀ ਹੋ ਗਿਆ ਸਾਰਾ ਕੁਝ।
ਤੇਰੇ ਜਿਗਰ ਕਾ ਟੋਟਾ ਮੇਰੀ ਮਾਂ।
ਕਈ ਵਾਰੀ ਬੰਦਾ ਬਾਹਰ ਅੰਦਰ ਹੋਵੇ ਧੀ ਪੁੱਤ ਤੇ ਬੰਦੇ ਨੂੰ ਜ਼ਿਆਦਾ ਪਿਆਰ ਆਉਂਦਾ ਹੈ।
ਆ ਬਾਹਰ ਤੇ ਮੈਂ ਕਿਹਾ ਮੋਹ ਮੈਂ
ਨਹੀਂ, ਮੈਂ ਇਹਦੀ ਗੱਲ ਕਰਦਾ, ਮੈਂ ਤਾਂ ਚਲੋ ਨਹੀਂ ਕਿਤੇ।
ਤੇ ਉਹੀ ਤੇ ਕਿ ਇੱਥੇ ਰਹਿ ਗਏ ਇੰਨਾ ਪਿਆਰ ਜੀ ਕਿਤੇ ਮਾਸਾ ਦੁਬਈ ਦੁਬਈ ਚੱਲ ਜੀ ਅਸੀਂ।
ਤੈਨੂੰ ਤਾਂ ਪਿਆਰ ਕਰਦੇ ਨਹੀਂ ਆ।
ਨਾ।
ਇਹ ਜਾਂਦੀ ਨਹੀਂ ਕਿਸੇ ਪਾਸੇ, ਮੈਂ ਹੀ ਕਰਾਂ।
ਮੈਂ ਘੁੰਮ ਕੇ ਮੈਂ ਪਤਾ ਹਾਂ ਐਕਸਪਾਇਰ।
ਪਾਸਪੋਰਟ ਮੇਰਾ ਬਣਿਆ ਤੇ ਪਿਆ। ਆਹੋ, ਰੀਨਿਊ ਕਰਾਉਣ ਵਾਲਾ ਹੋ ਗਿਆ।
ਤੇ ਨਾ ਜਦੋਂ ਮੈਂ ਅਮਾ ਜਦੋਂ ਕਿਤੇ ਜਾਣਾ ਨਾ, ਮੈਂ ਜਿਹੜੀ ਇੰਡੀਆ ਵਾਲੀ ਸਿਮ ਸਾਰੇ WhatsApp ਬੰਦ ਕਰਕੇ, ਅਮਨ ਦਾ ਫੋਨ ਨਾ ਪੇਟੀ 'ਚ ਬੰਦ ਕਰਕੇ ਜਾਣਾ ਕਿ ਪਿੱਛੋਂ ਕਿਸੇ ਦਾ ਫੋਨ ਨਾ ਆਵੇ।
ਇਹਦਾ ਤੇ ਬਣ ਗਿਆ ਆ। ਅੱਛਾ, 5 ਸਾਲ ਤੋਂ ਬਾਅਦ, ਠੀਕ ਆ। ਦੇ ਦੇ ਕਿੱਡੀ ਜੈਲਸ ਆ ਮੇਰੇ ਘਰਦਿਆਂ ਤੋਂ। ਦੱਸਦਾ ਮੈਂ ਬੀਬੀ ਨੂੰ ਦੱਸੂ ਜਾ ਕੇ, ਹੋਰ ਤੇ ਮੈਂ ਕਿਹਨੂੰ ਦੱਸਣਾ, ਬੀਬੀ ਕਰੂ ਫੇਰ ਸੂਤ ਤੈਨੂੰ।
ਬੀਬੀ ਨੂੰ ਦੱਸ ਦੱਸ ਦੱਸ।
ਬੀਬੀ ਨੂੰ ਦੱਸੂ ਜਾ ਕੇ, ਠੀਕ ਆ?
ਦੱਸ ਦੀ।
ਫਿਰ ਦੇਖ ਲੈ, ਡਰੀ ਨਾ।
ਇਹ 'ਚ ਕਿਹੜੀ ਝੂਠ ਹੈ, ਸੱਚਾਈ ਹੈ ਚ।
ਕੀ ਸੱਚਾਈ ਹੈ?
ਮਾਂ ਮੇਰੇ ਜਿਗਰ ਕਾ ਟੋਟਾ, ਬੀਬੀ ਮੇਰੀ ਰਸਗੁੱਲਾ।
ਨਹੀਂ। ਅੱਛਾ ਅੱਛਾ, ਤੇ ਤੇਰਾ ਆਪਣੀ ਮੰਮੀ ਬਿਨਾਂ ਦਿਲ ਲੱਗਦਾ? ਲੱਗਦਾ ਦੱਸ?
ਤੇ ਮੈਂ ਰਹਿਣੀ ਮੰਮੀ ਬਿਨਾ।
ਜਾਨ ਆ ਤੇਰੀ ਹੈ ਨਾ ਰਿਣਕੀ ਰਿਨੀ।
ਤੂੰ ਮਾੜੀ ਉਦਣ ਬੀਬੀ ਨੂੰ ਛੱਡ ਗਿਆ ਨਾ, ਹਾਏ ਮੇਰੀ ਬੀਬੀ ਘਰ 10 ਠੇਡਾ ਲੱਗਦਾ ਨਾ ਜਸਮਨ ਤੂੰ ਫਾਟਕ ਨਹੀਂ, ਜਸਮਨ ਪੁੱਲ ਵੱਲੋਂ ਚੱਲੀਏ ਮੇਰੀ ਬੀਬੀ।
ਉਹ ਬੀਬੀ ਬੀਬੀ ਤੇ ਹੈਗੀ ਬਜ਼ੁਰਗ, ਮੈਂ ਕਿਹਾ ਕਿਤੇ ਤੁਰਦੇ ਫਿਰਦੇ, ਮੈਂ ਤਾਂ ਕਰਕੇ।
ਉਹ ਤਾਂ ਮੈਂ ਕਿਹਾ ਕੋਈ ਨਾ ਅੰਮ੍ਰਿਤ ਬੀਬੀ ਨੂੰ ਨਾ ਫੋਨ ਲਿਆ ਦੇ ਨਿੱਕਾ ਜਿਹਾ ਬਟਨਾਂ ਵਾਲਾ, ਬੰਦਾ ਨਾ ਤੇ ਘਰੋਂ ਬਾਹਰ ਜਿੱਦੇ ਪਹੁੰਚੇ ਨਾ ਮੋੜ ਤੇ, ਬੀਬੀ ਠੀਕ, ਹਜੇ ਉਹ ਵਾਲਾ ਪਿੰਡ ਵਾਲਾ ਮੋੜ ਨਹੀਂ ਮੁੜਨਾ, ਬੀਬੀ ਠੀਕ।
ਹਾਂ।
ਅਰੇ ਜਸਮਨ ਮਾਰੇ ਰੋਟੀ।
ਕੋਈ ਨਹੀਂ, ਤੇਰੇ ਨਾਲ ਮੈਂ ਘਰੇ ਜਾ ਕੇ ਗੱਲ ਕਰਾਂਗਾ। ਮਹਾਰਾਜ ਇਹ ਨਾ ਬਹੁਤ ਗੱਲਾਂ ਕਰਦੀ ਪਈ ਅੱਜ। ਜਿਹੜੇ ਪੇਕਿਆਂ ਦੇ ਬੰਦਾ ਕੀ ਕਹਿੰਦੇ ਤੇ ਮੱਝ ਛੱਪੜ 'ਚ ਤੇ ਕੁੜੀ ਪੇਕਿਆਂ ਦੇ ਵੜੀ ਹੋਏ ਨਾ, ਤੇ ਗੱਲਾਂ ਹੀ ਹੋਰ ਹੁੰਦੀਆਂ ਆ।
ਨਾ ਨਾ ਨੋ, ਵੇਖਿਆ ਹੀ ਨਾ, ਵੇਖ ਕੇ ਬੜਾ ਸੋਹਣੇ ਨਾਲ ਹੀ ਆ, ਵੇਖ ਕੇ ਬੜਾ ਸੋਹਣੇ ਨਾਲ ਹੀ ਆ।
ਤੇ ਹੁਣ ਅੱਜ ਤੇ ਗੱਲਾਂ ਹੋਣੀਆਂ, ਅੱਜ ਅਸੀਂ ਇਕੱਲੇ ਆ। ਤੇ ਜੇ ਕਿਤੇ ਅੱਜ ਮੇਰੀ ਇੰਡੀਅਨ ਆਰਮੀ ਮੇਰੇ ਨਾਲ ਨਹੀਂ ਹੈਗੀ, ਕਿਤੇ ਮੇਰੀ ਆਰਮੀ ਨਾਲ ਹੋਵੇ ਨਾ, ਮੇਰੀ ਵਨ ਮੈਨ ਆਰਮੀ ਬੀਬੀ ਆ।
ਤੀਜੀ ਸੱਸ ਆ ਤੀਜੀ।
ਕਹਿੰਦਾ ਮੇਰੀ ਬੀਬੀ ਨਾਲ ਹੁੰਦੀ ਨਾ ਮੇਰੇ, ਪਤਾ ਜਾਣਾ ਇਹਨੂੰ ਲੱਗ ਇੱਕੋ ਹੀ ਸ਼ਖਸ ਐ 100 ਦੇ ਬਰਾਬਰ। ਦੱਸਦਾ ਬੀਬੀ ਨੂੰ ਜਾ ਕੇ, ਕੱਲ ਤੇ ਜਾਣਾ ਹੀ ਆ ਪਿੰਡ।
ਬੀਬੀ ਜੰਗਲ ਖੜੀ ਹੋਣੀ। ਬੀਬੀ ਕਹਿੰਦਾ
ਦੱਸ ਦੂ ਤੈਨੂੰ ਕੱਲ ਦੱਸਾਂਗਾ ਮੈਂ ਜਾ ਕੇ। ਕੱਲ ਆਪਾਂ ਪੱਕਾ ਚੁਗਲੀਆਂ ਲਾਉਣੀਆਂ ਜਾ ਕੇ, ਨਾਲੇ ਵੀਡੀਓ 'ਚ ਬੀਬੀ ਨੇ ਦੇਖ ਹੀ ਲੈਣਾ ਕਿ ਕੀ ਕੀ ਕਹਿੰਦੀ, ਇਹਨੇ ਕਹਿਣਾ ਆ ਨਹੀਂ ਨਾ ਸੁਣਦਾ ਕਿ ਮੈਂ ਕੱਲੀ ਕੱਲੀ ਆਵਾਜ਼ ਫੁੱਲ ਕਰਕੇ ਦੱਸਾਂਗਾ ਵਲੌਗ ਤੇ।
ਬੀਬੀ ਬੀਬੀ ਨੂੰ ਕਿਹੜਾ ਸੁਣਦਾ ਦੱਸ ਦੱਸ।
ਜਸਮਨ ਹੁਣੀ ਪਹੁੰਚ ਚੁੱਕੇ ਨੇ ਘਰੇ। ਜਸਮਨ ਬੁਲਾ ਦਿਓ ਫਤਿਹ ਫੇ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨ।
ਸਾਰੇ ਬੋਲੇ, ਸਾਰੇ ਬੋਲੇ, ਸਾਰੇ ਬੋਲੇਗਾ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਖਾਲਸਾ।
ਹਾਂ, ਬੋਲੇ ਬੋਲੇ। ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ।
ਚਲੋ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸੁੱਖੀ ਸ਼ਾਂਤੀ ਮਹਾਰਾਜ ਦੀ ਕਿਰਪਾ ਨਾਲ ਯਾਤਰਾ ਕਰਕੇ ਘਰੇ ਆ ਗਏ ਆ। ਸੋ ਸਵੇਰੇ ਮਿਲਾਂਗੇ ਤੇ ਸਵੇਰੇ ਕਰਾਂਗੇ ਗੱਲਬਾਤ ਨਵੇਂ ਵਲੌਗ ਦੇ ਵਿੱਚ। ਸੋ ਜੁੜੇ ਰਹੋ DHAMI VLOGS ਦੇ ਨਾਲ। ਚਲੋ।